ਇੱਕ ਵਾਰ ਬੀਬੀ ਲਾਜੋ ਨੇ ਦੱਸਿਆ ਕਿ ਇੱਕ ਵਾਰ ਹਜ਼ੂਰ ਨੂੰ ਬਹੁਤ ਬੁਖਾਰ ਸੀ, ਫਿਰ ਵੀ ਢਾਈ ਘੰਟੇ ਸਤਸੰਗ ਕੀਤਾ। ਸਤਸੰਗ ਤੋਂ ਬਾਅਦ ਕੋਠੀ ਵਿੱਚ ਵਾਪਸ ਆਏ। ਮੈਂ ਅੰਦਰੋਂ ਦਰਵਾਜ਼ਾ ਬੰਦ ਕਰ ਰਹੀ ਸੀ ਕਿ ਇੱਕ ਆਦਮੀ ਆਇਆ ਤੇ ਕਹਿਣ ਲੱਗਾ, ਹਜ਼ੂਰ ਦੇ ਦਰਸ਼ਨ ਕਰਨੇ ਹਨ। ਮੈਂ ਕਿਹਾ, ਅੱਜ ਹਜ਼ੂਰ ਦੀ ਤਬੀਅਤ ਠੀਕ ਨਹੀਂ, ਕੱਲ੍ਹ ਦਰਸ਼ਨ ਕਰ ਲੈਣਾ। ਮੈਂ ਜ਼ਬਰਦਸਤੀ ਦਰਵਾਜ਼ਾ ਬੰਦ ਕਰਕੇ ਅੰਦਰੋਂ ਕੁੰਡੀ ਲਾ ਦਿੱਤੀ। ਜਦੋਂ ਮੈਂ ਹਜ਼ੂਰ ਕੋਲ ਵਾਪਸ ਗਈ ਤਾਂ ਹਜ਼ੂਰ ਨੇ ਦੱਸਿਆ ਕਿ ਇੱਕ ਵਿਅਕਤੀ ਬਹੁਤ ਦੂਰੋਂ ਆਇਆ ਹੈ, ਮੈਨੂੰ ਮਿਲਣਾ ਚਾਹੁੰਦਾ ਹੈ। ਮੈਂ ਕਿਹਾ, ਹਜ਼ੂਰ, ਇੱਕ ਵਿਅਕਤੀ ਆਇਆ ਤਾਂ ਸੀ, ਲੇਕਿਨ ਮੈਂ ਉਸ ਨੂੰ ਉੱਪਰ ਨਹੀਂ ਆਉਣ ਦਿੱਤਾ। ਇਹ ਸੁਣ ਕੇ ਹਜ਼ੂਰ ਨੇ ਹੁਕਮ ਦਿੱਤਾ ਕਿ ਜਾਓ, ਉਸ ਨੂੰ ਲੈ ਕੇ ਆਓ। ਉਹ ਆਦਮੀ ਹਜ਼ੂਰ ਦੇ ਬਰਾਮਦੇ ਵਿੱਚ ਖੜ੍ਹਾ ਸੀ। ਮੈਂ ਉਸ ਕੋਲ ਗਈ ਤੇ ਜਾ ਕੇ ਮਾਫ਼ੀ ਮੰਗੀ ਤੇ ਕਿਹਾ, ਹਜ਼ੂਰ ਨੇ ਤੁਹਾਨੂੰ ਯਾਦ ਕੀਤਾ ਹੈ। ਇਹ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਅਸੀਂ ਦੋਨੋਂ ਉੱਪਰ ਆਏ। ਹਜ਼ੂਰ ਉਸ ਦਾ ਇੰਤਜ਼ਾਰ ਕਰ ਰਹੇ ਸਨ। ਉਸ ਵਿਅਕਤੀ ਨੇ ਹਜ਼ੂਰ ਨੂੰ ਨਾਮਦਾਨ ਲੈਣ ਲਈ ਬੇਨਤੀ ਕੀਤੀ। ਹਜ਼ੂਰ ਨੇ ਉਸ ਨੂੰ ਉਸੇ ਵਕਤ ਨਾਮਦਾਨ ਦੇਣ ਲਈ ਤਿਆਰ ਹੋ ਗਏ। ਹਜ਼ੂਰ ਨੇ ਉਸ ਨੂੰ ਉਸੇ ਵਕਤ ਆਪਣੇ ਕੋਲ ਬਿਠਾ ਕੇ ਨਾਮਦਾਨ ਦੇ ਦਿੱਤਾ। ਉਹ ਆਦਮੀ ਨਾਮਦਾਨ ਲੈ ਕੇ ਆਪਣਾ ਨਾਮ ਪਤਾ ਲਿਖਾ ਕੇ ਚਲਾ ਗਿਆ। ਕੁਝ ਦਿਨਾਂ ਬਾਅਦ ਹਜ਼ੂਰ ਨੇ ਇੱਕ ਚਿੱਠੀ ਪੜ੍ਹਨ ਨੂੰ ਦਿੱਤੀ। ਚਿੱਠੀ ਉਸ ਵਿਅਕਤੀ ਦੀ ਸੀ ਜੋ ਨਾਮਦਾਨ ਲੈ ਕੇ ਗਿਆ ਸੀ। ਉਹ ਵਿਅਕਤੀ ਨਾਮਦਾਨ ਲੈਣ ਤੋਂ ਦਸ ਦਿਨ ਬਾਅਦ ਚੋਲਾ ਛੱਡ ਗਿਆ। ਚੋਲਾ ਛੱਡਣ ਤੋਂ ਕੁਝ ਦੇਰ ਪਹਿਲਾਂ ਕਹਿਣ ਲੱਗਾ, ਹਜ਼ੂਰ ਮੇਰੇ ਕੋਲ ਬੈਠੇ ਹਨ, ਤੂੰ ਤਿਆਰ ਹੋ ਜਾ, ਮੈਂ ਤੈਨੂੰ ਲੈਣ ਆਇਆ ਹਾਂ। ਚਿੱਠੀ ਪੜ੍ਹਦੇ ਹੀ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਨੂੰ ਪਤਾ ਲੱਗਿਆ ਕਿ ਬੁਖਾਰ ਹੋਣ ਦੇ ਬਾਵਜੂਦ ਵੀ ਹਜ਼ੂਰ ਨੇ ਉਸ ਨੂੰ ਨਾਮਦਾਨ ਦੀ ਬਖਸ਼ਿਸ਼ ਕਿਉਂ ਕੀਤੀ। ਰਾਧਾ ਸੁਆਮੀ।